ਤੁਹਾਨੂੰ ਇੱਕ ਗੱਲ ਦੱਸਦਾ ਕਮਾਲ ਦੀ। Heer ਰਾਂਝਾ ਸਾਡਾ ਇੱਕ ਕਿੱਸਾ ਹੈ, ਸ਼ਾਇਦ ਸਭ ਤੋਂ ਵੱਧ ਪਾਪੂਲਰ ਕਿੱਸਾ Heer ਰਾਂਝਾ ਦਾ, ਹੈ ਨਾ? ਸਭ ਤੋਂ ਵੱਧ ਗਾਇਆ ਜਾਂਦਾ, ਸੁਣਿਆ ਜਾਂਦਾ ਸ਼ੁਰੂ ਤੋਂ। ਅੱਜ ਤੁਸੀਂ Heer ਰਾਂਝਾ ਦੇ ਫਿਲਮ ਬਣਾਓ, ਚੱਲਦੀ ਨਹੀਂ, ਫਲਾਪ ਹੋਊਗੀ। ਮੈਂ ਇੱਕ ਦਿਨ ਕਿਹਾ, ਉਦੋਂ ਆਹ ਮਾਹੌਲ ਨਹੀਂ ਸੀ ਜਿਹੜਾ ਜੰਗ ਨੇ ਕਰਤਾ ਪਾਕਿਸਤਾਨ ਦੇ ਵਿੱਚ। ਉੱਧਰ ਸਾਡੀਆਂ ਬਹੁਤ ਗੱਲਾਂ ਨੇ, ਸਾਡਾ ਨਨਕਾਣਾ ਸਾਹਿਬ ਨੇ, ਸਾਡੇ ਹੋਰ ਬਹੁਤ ਕੁਛ ਆ, ਵਾਰਿਸ ਸ਼ਾਹ ਦੀ ਕਬਰ ਆ। ਮੈਂ ਲਿਖਤਾ ਇੱਕ ਥਾਂ ਤੇ ਕਿ ਕਿਸੇ ਗੱਲ 'ਚ ਫੇਸਬੁੱਕ ਤੇ ਕਿ ਮੈਂ ਪਾਕਿਸਤਾਨ ਜਾਣਾ ਚਾਹੁੰਦਾ, ਮੈਨੂੰ ਬਹੁਤ ਚੰਗਾ ਲੱਗਦਾ ਤੇ ਉੱਥੇ ਮੈਂ ਫਲਾਨੀਆਂ ਫਲਾਨੀਆਂ ਚੀਜ਼ਾਂ ਦੇਖਣੀਆਂ ਚਾਹੁੰਦਾ। ਇੱਕ ਪੜ੍ਹਿਆ ਲਿਖਿਆ ਮੁੰਡਾ ਆਸਟ੍ਰੇਲੀਆ 'ਚ ਬੈਠਾ, 24-25 ਸਾਲ ਦੀ ਉਮਰ, ਉਹ ਇਹ ਗੱਲ ਲਿਖ ਰਿਹਾ, ਕਿਉਂਕਿ ਮੈਂ ਲਿਖਿਆ ਸੀ ਵੀ ਉਹਦੇ 'ਚ Heer ਦੀ ਕਬਰ ਤੇ ਵੀ ਜਾ ਕੇ ਆਉਣਾ। ਉਹਨੇ ਭੈੜਾ ਸ਼ਬਦ ਬੋਲ ਕੇ Heer ਨੂੰ ਗਾਲ ਕੱਢ ਕੇ ਲਿਖਿਆ ਕਿ ਅੱਛਾ, ਉਹਦੀ ਕਬਰ ਤੇ ਜਾਏ ਬਿਨਾਂ ਕਿੱਥੇ ਸਰਦਾ, ਜਿਹੜੀ ਆਪਦੇ ਮਾਪਿਆਂ ਦੇ ਸਿਰ 'ਚ ਸੁਆਹ ਪਾਉਂਦੀ ਰਹੀ। ਮੈਂ ਇਹ ਗੱਲ ਨਹੀਂ ਸੀ ਸੋਚੀ, ਮੈਂ ਨਹੀਂ ਸੀ ਸੋਚਿਆ ਕਿ ਮਰਦ ਪ੍ਰਧਾਨ ਸਮਾਜ ਦੀ ਸੋਚ ਆ ਜਿਹੜੀ ਉਹ ਇਸ ਲੈਵਲ ਤੇ ਚਲੀ ਜਾਊਗੀ ਕਿ ਇੱਕ ਦਿਨ ਵਾਰਿਸ ਸ਼ਾਹ ਦੀ Heer ਝੂਠੀ ਹੋ ਜਾਊਗੀ। ਉਹ ਵੀ ਪੜ੍ਹੇ ਲਿਖੇ ਬੰਦੇ ਜਿਹੜੇ ਬਾਹਰ ਜਾ ਆਏ ਆ, ਉੱਥੇ ਸਟੱਡੀ ਕਰ ਰਹੇ ਆ, ਰੋਜ਼ੀ ਰੋਟੀ ਕਮਾ ਰਹੇ ਆ। ਇਸ ਕਰਕੇ ਵੀਰੇ ਮੈਂ ਇਹ ਆਖਾਂ ਕਿ ਮੇਰੀ ਵੈਬ ਸੀਰੀਜ਼ ਨਾਲ ਜਾਂ ਮੇਰੀ ਫਿਲਮਾਂ ਨਾਲ ਕੋਈ ਇਨਕਲਾਬ ਆ ਜਾਊਗਾ, ਇੱਦਾਂ ਦਾ ਕੁਛ ਨਹੀਂ ਆ। ਕੁਛ ਲੋਕ ਹੁੰਦੇ ਨੇ ਜਿਨ੍ਹਾਂ ਦੇ ਅੰਦਰ ਇਹ ਗੱਲ ਸਮਝ ਹੁੰਦੀ ਆ, ਬਾਕੀ ਦੁਨੀਆ ਤਾਂ ਤੁਹਾਨੂੰ ਦੱਸੀ ਤਾਂ ਜਾਂਦਾ ਮੈਂ। ਉਹ ਚੀਜ਼ ਯੂਜ਼ ਕਰਦੇ ਨੇ 21ਵੀਂ ਸਦੀ ਦੀ ਇੱਕ ਸਾਇੰਸ ਦੀ ਕਾਢ, ਫੇਸਬੁੱਕ, ਹੈ ਨਾ? ਗੱਲਾਂ ਉਹਦੇ ਤੇ ਕਰਦੇ ਨੇ 14ਵੀਂ ਸਦੀ ਦੀਆਂ ਬਹਿ ਕੇ, ਫਲਾਨੀ ਜਾਤ, ਫਲਾਨਾ ਧਰਮ, ਫਲਾਨਾ ਹੈ, ਮਤਲਬ ਇੱਕ ਵੀ ਗੱਲ ਉਹਦੇ 'ਚੋਂ ਸਮੇਂ ਦੇ ਬਰਾਬਰ ਦੀ ਜਾਂ ਸਮੇਂ ਦੇ ਹਾਣ ਦੀ ਨਹੀਂ ਕਰਦੇ। ਉਹ ਕੁੜੀਆਂ ਦੇ ਪਹਿਰਾਵੇ ਤੋਂ ਲੈ ਕੇ, ਸਾਡੇ ਨਾਂ ਤੋਂ ਲੈ ਕੇ, ਸਾਡੀਆਂ ਮਤਲਬ ਪਤਾ ਨਹੀਂ ਕੀ ਕੀ ਕਰਦੇ ਆ। ਇਸ ਕਰਕੇ ਮੈਂ ਸੌਰੀ, ਮਤਲਬ ਮੈਂ ਬਹੁਤ ਨਿਰਾਸ਼ ਹਾਂ ਲੋਕਾਂ ਤੋਂ, ਜਿਸ ਕਿਸਮ ਦੀ ਸੋਚ ਦਾ ਲੋਕ ਪ੍ਰਗਟਾਵਾ ਕਰ ਰਹੇ ਨੇ, ਖਾਸ ਕਰਕੇ ਸੋਸ਼ਲ ਮੀਡੀਆ ਤੋਂ ਪਤਾ ਲੱਗਦਾ ਵੀ ਇਹ ਕਿੱਥੇ ਕੁ ਖੜ੍ਹੇ ਨੇ ਤੇ ਕਿੱਧਰ ਨੂੰ ਜਾ ਰਹੇ ਨੇ। ਤੁਹਾਨੂੰ ਇੱਕ ਗੱਲ ਦੱਸਦਾ ਕਮਾਲ ਦੀ। Heer ਰਾਂਝਾ ਸਾਡਾ ਇੱਕ ਕਿੱਸਾ ਹੈ, ਸ਼ਾਇਦ ਸਭ ਤੋਂ ਵੱਧ ਪਾਪੂਲਰ ਕਿੱਸਾ Heer ਰਾਂਝਾ ਦਾ, ਹੈ ਨਾ? ਸਭ ਤੋਂ ਵੱਧ ਗਾਇਆ ਜਾਂਦਾ, ਸੁਣਿਆ ਜਾਂਦਾ ਸ਼ੁਰੂ ਤੋਂ। ਅੱਜ ਤੁਸੀਂ Heer ਰਾਂਝਾ ਦੇ ਫਿਲਮ ਬਣਾਓ, ਚੱਲਦੀ ਨਹੀਂ, ਫਲਾਪ ਹੋਊਗੀ। ਮੈਂ ਇੱਕ ਦਿਨ ਕਿਹਾ, ਉਦੋਂ ਆਹ ਮਾਹੌਲ ਨਹੀਂ ਸੀ ਜਿਹੜਾ ਜੰਗ ਨੇ ਕਰਤਾ ਪਾਕਿਸਤਾਨ ਦੇ ਵਿੱਚ। ਉੱਧਰ ਸਾਡੀਆਂ ਬਹੁਤ ਗੱਲਾਂ ਨੇ, ਸਾਡਾ ਨਨਕਾਣਾ ਸਾਹਿਬ ਨੇ, ਸਾਡੇ ਹੋਰ ਬਹੁਤ ਕੁਛ ਆ, ਵਾਰਿਸ ਸ਼ਾਹ ਦੀ ਕਬਰ ਆ।
ਮੈਂ ਲਿਖਤਾ ਇੱਕ ਥਾਂ ਤੇ ਕਿ ਕਿਸੇ ਗੱਲ 'ਚ ਫੇਸਬੁੱਕ ਤੇ ਕਿ ਮੈਂ ਪਾਕਿਸਤਾਨ ਜਾਣਾ ਚਾਹੁੰਦਾ, ਮੈਨੂੰ ਬਹੁਤ ਚੰਗਾ ਲੱਗਦਾ ਤੇ ਉੱਥੇ ਮੈਂ ਫਲਾਨੀਆਂ ਫਲਾਨੀਆਂ ਚੀਜ਼ਾਂ ਦੇਖਣੀਆਂ ਚਾਹੁੰਦਾ। ਇੱਕ ਪੜ੍ਹਿਆ ਲਿਖਿਆ ਮੁੰਡਾ ਆਸਟ੍ਰੇਲੀਆ 'ਚ ਬੈਠਾ, 24-25 ਸਾਲ ਦੀ ਉਮਰ, ਉਹ ਇਹ ਗੱਲ ਲਿਖ ਰਿਹਾ, ਕਿਉਂਕਿ ਮੈਂ ਲਿਖਿਆ ਸੀ ਵੀ ਉਹਦੇ 'ਚ Heer ਦੀ ਕਬਰ ਤੇ ਵੀ ਜਾ ਕੇ ਆਉਣਾ। ਉਹਨੇ ਭੈੜਾ ਸ਼ਬਦ ਬੋਲ ਕੇ Heer ਨੂੰ ਗਾਲ ਕੱਢ ਕੇ ਲਿਖਿਆ ਕਿ ਅੱਛਾ, ਉਹਦੀ ਕਬਰ ਤੇ ਜਾਏ ਬਿਨਾਂ ਕਿੱਥੇ ਸਰਦਾ ਜਿਹੜੀ ਆਪਦੇ ਮਾਪਿਆਂ ਦੇ ਸਿਰ 'ਚ ਸੁਆਹ ਪਾਉਂਦੀ ਰਹੀ। ਮੈਂ ਇਹ ਗੱਲ ਨਹੀਂ ਸੀ ਸੋਚੀ, ਮੈਂ ਨਹੀਂ ਸੀ ਸੋਚਿਆ ਕਿ ਮਰਦ ਪ੍ਰਧਾਨ ਸਮਾਜ ਦੀ ਸੋਚ ਆ ਜਿਹੜੀ ਉਹ ਇਸ ਲੈਵਲ ਤੇ ਚਲੀ ਜਾਊਗੀ ਕਿ ਇੱਕ ਦਿਨ ਵਾਰਿਸ ਸ਼ਾਹ ਦੀ Heer ਝੂਠੀ ਹੋ ਜਾਊਗੀ। ਉਹ ਵੀ ਪੜ੍ਹੇ ਲਿਖੇ ਬੰਦੇ ਜਿਹੜੇ ਬਾਹਰ ਜਾ ਆਏ ਆ, ਉੱਥੇ ਸਟੱਡੀ ਕਰ ਰਹੇ ਆ, ਰੋਜ਼ੀ ਰੋਟੀ ਕਮਾ ਰਹੇ ਆ। ਇਸ ਕਰਕੇ ਵੀਰੇ ਮੈਂ ਇਹ ਆਖਾਂ ਕਿ ਮੇਰੀ ਵੈਬ ਸੀਰੀਜ਼ ਨਾਲ ਜਾਂ ਮੇਰੀ ਫਿਲਮਾਂ ਨਾਲ ਕੋਈ ਇਨਕਲਾਬ ਆ ਜਾਊਗਾ, ਇੱਦਾਂ ਦਾ ਕੁਛ ਨਹੀਂ ਆ। ਕੁਛ ਲੋਕ ਹੁੰਦੇ ਨੇ ਜਿਨ੍ਹਾਂ ਦੇ ਅੰਦਰ ਇਹ ਗੱਲ ਸਮਝ ਹੁੰਦੀ ਆ, ਬਾਕੀ ਦੁਨੀਆ ਤਾਂ ਤੁਹਾਨੂੰ ਦੱਸੀ ਤਾਂ ਜਾਂਦਾ ਮੈਂ। ਉਹ ਚੀਜ਼ ਯੂਜ਼ ਕਰਦੇ ਨੇ 21ਵੀਂ ਸਦੀ ਦੀ ਇੱਕ ਸਾਇੰਸ ਦੀ ਕਾਢ, ਫੇਸਬੁੱਕ, ਹੈ ਨਾ, ਗੱਲਾਂ ਉਹਦੇ ਤੇ ਕਰਦੇ ਨੇ 14ਵੀਂ ਸਦੀ ਦੀਆਂ ਬਹਿ ਕੇ, ਫਲਾਨੀ ਜਾਤ, ਫਲਾਨਾ ਧਰਮ, ਫਲਾਨਾ ਹੈ, ਮਤਲਬ ਇੱਕ ਵੀ ਗੱਲ ਉਹਦੇ 'ਚੋਂ ਸਮੇਂ ਦੇ ਬਰਾਬਰ ਦੀ ਜਾਂ ਸਮੇਂ ਦੇ ਹਾਣ ਦੀ ਨਹੀਂ ਕਰਦੇ। ਉਹ ਕੁੜੀਆਂ ਦੇ ਪਹਿਰਾਵੇ ਤੋਂ ਲੈ ਕੇ, ਸਾਡੇ ਨਾਂ ਤੋਂ ਲੈ ਕੇ, ਸਾਡੀਆਂ ਮਤਲਬ ਪਤਾ ਨਹੀਂ ਕੀ ਕੀ ਕਰਦੇ ਆ। ਇਸ ਕਰਕੇ ਮੈਂ ਸੌਰੀ, ਮਤਲਬ ਮੈਂ ਬਹੁਤ ਨਿਰਾਸ਼ ਹਾਂ ਲੋਕਾਂ ਤੋਂ, ਜਿਸ ਕਿਸਮ ਦੀ ਸੋਚ ਦਾ ਲੋਕ ਪ੍ਰਗਟਾਵਾ ਕਰ ਰਹੇ ਨੇ, ਖਾਸ ਕਰਕੇ ਸੋਸ਼ਲ ਮੀਡੀਆ ਤੋਂ ਪਤਾ ਲੱਗਦਾ ਵੀ ਇਹ ਕਿੱਥੇ ਖੜ੍ਹੇ ਨੇ ਤੇ ਕਿੱਧਰ ਨੂੰ ਜਾ ਰਹੇ ਨੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।